ਕਿਸੇ ਰਾਜੇ ਦਾ ਬਾਗ ਸੀ। ਜੀ। ਉਹਨੇ ਇੱਕ ਮਾਲੀ ਰੱਖ ਲਿਆ। ਇੱਕ ਦਿਨ ਰਾਜੇ ਨੇ ਬਾਗ 'ਚ ਆਉਣਾ ਸੀ। ਮਾਲੀ ਨੇ ਸੋਚਿਆ, ਮੈਂ ਨਵਾਂ ਨਵਾਂ ਨੌਕਰੀ 'ਚ ਲੱਗਾ, ਵੀ ਰਾਜੇ ਨੂੰ ਖੁਸ਼ ਕਰਨ ਵਾਸਤੇ ਉਹਨੇ ਬਾਗ ਵਿੱਚੋਂ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਤੋੜ ਕੇ ਇੱਕ ਗੁਲਦਸਤਾ ਬਣਾ ਲਿਆ, ਇੱਕ ਫੁੱਲਾਂ ਦੀ ਮਾਲਾ ਬਣਾ ਲਈ। ਉਹ ਜਦੋਂ ਰਾਜਾ ਆਇਆ, ਮਾਲਾ ਉਹਨੇ ਰਾਜੇ ਦੇ ਗਲ 'ਚ ਪਾ ਤੀ ਤੇ ਗੁਲਦਸਤਾ ਦਿੱਤਾ ਉਹਦੇ ਸਤਿਕਾਰ ਵਜੋਂ। ਰਾਜਾ ਬੜਾ ਖੁਸ਼ ਹੋਇਆ ਵੀ ਮਾਲੀ ਤਾਂ ਪਹਿਲਾਂ ਵੀ ਬਹੁਤ ਰਹੇ ਨੇ, ਪਰ ਇੰਨਾ ਸਤਿਕਾਰ ਨਹੀਂ ਕਿਸੇ ਨੇ ਕੀਤਾ। ਰਾਜੇ ਨੇ ਕੀ ਕੀਤਾ, ਆਪਣੇ ਗਲ ਵਿੱਚੋਂ ਮੋਤੀਆਂ ਦੀ ਮਾਲਾ ਲਾਹ ਕੇ ਉਹਦੇ ਗਲ 'ਚ ਪਾ ਤੀ, ਉਹਦੀ ਗਰੀਬੀ ਚੱਕੀ ਗਈ ਸਾਰੀ। ਹੁਣ ਇੱਥੇ ਸੋਚੋ, ਬਾਗ ਰਾਜੇ ਦਾ, ਮਾਲੀ ਨੂੰ ਰਾਜੇ ਨੇ ਨੌਕਰੀ ਤੇ ਰੱਖਿਆ, ਤਨਖਾਹ ਤੇ ਰੱਖਿਆ, ਮਾਲੀ ਦਾ ਵਿੱਚ ਕੀ ਸੀ? ਬਾਗ ਦਾ ਮਾਲਕ ਰਾਜਾ ਹੈ, ਮਾਲੀ ਦਾ ਮਾਲਕ ਰਾਜਾ ਹੈ, ਉਹਨੂੰ ਤਨਖਾਹ ਦਿੰਦਾ ਹੈ। ਤੇ ਮਾਲੀ ਦਾ ਵਿੱਚ ਕੀ ਸੀ? ਫੁੱਲ ਵੀ ਰਾਜੇ ਦੇ ਸੀ, ਬਾਗ ਵੀ ਰਾਜੇ ਦਾ ਸੀ। ਮਾਲੀ ਦਾ ਸਿਰਫ ਪ੍ਰੇਮ ਸੀ, ਇੱਕ ਸਤਿਕਾਰ ਸੀ। ਉਹ ਜਿੰਨਾ ਕੋਈ ਸਤਿਕਾਰ ਗੁਰੂ ਦਾ ਕਰਦਾ, ਗੁਰੂ ਉੱਤੇ, ਇਹ ਨਹੀਂ ਵੀ ਗੁਰੂ ਚਾਹੁੰਦਾ ਮੇਰਾ ਸਤਿਕਾਰ ਹੋਏ। ਉਹ ਤਾਂ ਸਮੁੰਦਰ ਹੈ, ਚਾਰ ਬਾਲਟੀਆਂ ਕੱਢ ਲਓ ਸਮੁੰਦਰ ਨੇ ਪੂਣਿਆ ਨਹੀਂ ਹੋਣਾ, ਕੋਈ ਚਾਰ ਸੁੱਟ ਦੇ ਵਿੱਚ ਉਹਨੇ ਉਛਲਣਾ ਨਹੀਂ। ਗੁਰੂ ਤਾਂ ਸਮੁੰਦਰ ਹੈ। ਇਹ ਤਾਂ ਆਪਾਂ ਦੇਖਣਾ ਵੀ ਆਪਾਂ, ਜੇ ਸਭ ਮਿਲ ਕੇ ਆਖਣ ਪਾਹਿ, ਵੱਡਾ ਨਾ ਹੋਵੈ ਘਾਟ ਨਾ ਜਾਏ। ਜੇ ਸਾਰੀ ਦੁਨੀਆ ਉਹਨੂੰ ਜਪਣ ਲੱਗ ਜੇ, ਉਹਨੇ ਵੱਡਿਆਂ ਨਹੀਂ ਹੋ ਜਾਣਾ, ਨਾ ਜਪੇ ਤੇ ਉਹਦਾ ਘਟਣਾ ਕੁਛ ਨਹੀਂ, ਆਪਾਂ ਵੱਡਿਆਂ ਛੋਟਿਆਂ ਹੋਣਾ। ਦਾਨ ਤਾਂ ਗੁਰੂ ਨੂੰ ਆਪਾਂ ਤਾਂ ਸਿਰਫ ਪ੍ਰੇਮ ਭੇਟਾ ਹੈ। ਦਿੱਤੀਆਂ ਦਾਤਾਂ ਸਾਰੀਆਂ ਗੁਰੂ ਸਾਹਿਬ ਦੇ ਨੇ, ਆਪਾਂ ਗੁਰੂ ਨੂੰ ਕੀ ਦੇ ਸਕਦੇ ਹਾਂ? ਅਸੀਂ ਤਾਂ ਕੁਛ ਦੇਣ ਯੋਗ ਨਹੀਂ ਹੈਗੇ।